ਨੇਕੋ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਐਸ ਵਾਰ ਵੀ ਕਾਂਗਰਸ ਚਿੱਟਕੇ ਨਿਕਲੀ ਆ ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹ ਡਿਵੈਲਪਮੈਂਟ ਵਰਨਾ ਚੱਲ ਰਹੀ ਦੰਸੀ ਔਰ ਜਿਹੜੇ ਸਭ ਕੁ ਬੇਕੰਮ ਬੈਠੇ ਜਿਹੜੇ ਨੇ ਦੱਸੇ ਨੇ ਰਾਸ਼ਟਰ ਦਾ ਇਥੇ ਬਹੁਤ ਵੱਡਾ ਕਬਲਾ ਜਿਹੜੇ ਲੋਕੀ ਖੁੱੜ ਕੇ ਬੋਲਣਗੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਈ ਜਾਣਗੇ ਕਿ ਕਿਨੂੰ ਕਿਨੂੰ ਕੜ ਕੇ ਘੱਟ ਮਿਲ ਗਿਆ ਤੇ ਇਥੋਂ ਦੇ ਡੀਪੋਰਟ ਉਸਤੇ ਜਿਹੜਾ ਵੀ ਇਨਸਪੈਕਟਰ ਉਹਦੇ ਤੇ ਕਾਰਵਾਈ ਕਰਵਾਈ ਜਾਏ ਆਮ ਆਦਮੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦਾ ਸਾਥ ਹੋ ਜਾਏਗਾ ਉਹ ਇਹ ਕੋਈ ਝਾੜੂ ਤੁਸੀਂ ਇਹ ਝਾੜੂ ਤੁਸੀਂ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲਿਆ ਇਹ ਲੋਕਾਂ ਨੇ ਢਾੜੂ ਖਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ ਇਹ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇੜ ਆ ਉਹਦੇ ਬਾਅਦ ਵੀ ਵਿਕ ਪਰਦਾ ਕੀ ਪੰਜਾਬ ਚ ਕੱਲ ਸਰਕਾਰ ਬਣੀ ਨਾ ਉਹਦੇ ਵਿੱਚ ਹਾਰੇ ਹੋਏ ਨਵੀ ਜਿਹੜਾ ਮੰਤਰੀ ਪਤੀ ਦੇ ਤੇ ਉਹ ਤੂੰ ਤਾਂ ਉਹਨਾਂ ਦਾ ਕੋਰਨਾ ਦਾ ਯਾਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜੂਰ ਆ ਅਫਸੋਸ ਇਸ ਗੱਲ ਦਾ ਕਿ ਜਿਹੜੇ ਇਨੀ ਦੇਰ ਚ ਜਿਪੀਤੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਨ ਬੀਜੇਪੀ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਕਿਤੋਂ ਚੇਰ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹਨੇ ਆਪਣੀ ਕੇਸ ਚਿੱਤੇ ਨੂੰ ਸਿਵਾ ਦੇਣਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਦੇ ਉੱਥੇ ਜਾ ਕੇ ਮੰਤਰੀ ਬਣਾ ਜਾਂਦਾ ਜਿਹੜਾ 6 ਮਹੀਨਾ ਤੋਂ ਸਾਫ ਤੋਂ ਤੇ ਚੀਕਾਂ ਮਾਰਦਾ ਫਿਰਦਾ ਉਹਨੂੰ ਇੱਕ ਮੰਤਰੀ ਬਣਾ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਚਾਨੂ ਨੂੰ ਸਸਪੈਂਡ ਕੀਤਾ ਗਿਆ ਉਹ ਕੋ ਉਹਦੇ ਵਿੱਚ ਇੱਕ ਮਿੰਟਾ ਨਹੀਂ ਚੁਣਾ ਕਿ ਜੋ ਟੰਗਣਾ ਰਣੌਤ ਨੇ ਜੋ ਪਹਿਲਾ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇੱਕ ਖਿਆਲ ਕਿ ਖਾਲਸਾਨੀ ਅਤਵਾਦੀ ਨੇ ਤੇ ਇੱਕ ਖੰਗਣਾ ਰਣੌਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫੀਨ ਕੀਤੀ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਔਰ ਸਿੱਖ ਨੇ 크੍ਰਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਕੋਈ ਸ਼ਵਾਹੀ ਨਹੀਂ ਦ앗ੇ ਤੇ ਮੇਰੇ ਖਿਆਲ ਚ ਕੰਗਣਾ ਰਣੋਤਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ ਅੰਦਵ ਸਭ ਤੁਸੀਂ ਐਮਪੀ ਜੀ ਤੇ ਜਿਹੜੇ ਐਸਐਲ ਬੇਰੁਜ਼ਗਾਰ ਗਿਆ ਇਹ ਤੇ ਜਾ ਕੇ ਉਹ ਗੱਲ ਕਰਾਂਗੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਧਰ ਤੋਂ ਮੁੱਕ ਗਿਆ ਉਧਰ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ ਹੈ